ਚਲੋ, ਇਹ ਸਾਡਾ ਸਮਾਨ ਆ। ਇਹ ਮੇਰਾ ਭਤੀਜ ਆ, ਉਹ ਬੰਦੇ ਨੇ ਚੋਰੀ ਕਰ ਲਈ ਇਹਨਾਂ ਦੇ ਘਰੋਂ। ਧਿਆਨ ਨਾਲ ਦੇਖ ਲਓ। ਤੇ ਇਹ ਬੰਦੇ ਨੇ ਚੋਰੀ ਕਰਕੇ ਆ ਵੀਰ ਉਹਨਾਂ ਦੀ ਦੁਕਾਨ ਤੇ, ਕੁਮਾਰ ਜਵੈਲਰ ਉਹਨਾਂ ਦੇ, ਇਹ ਵੇਚਣ ਆ ਗਿਆ। ਇਹਨਾਂ ਨੇ ਵਿਚਾਰਿਆਂ ਨੇ ਸਾਨੂੰ ਫੋਨ ਕੀਤਾ ਵੀ ਮਤਲਬ ਆਹ ਚੀਜ਼ਾਂ ਨੇ ਵੀ ਉਹ ਬੰਦਾ ਵੇਚ ਰਿਹਾ। ਇਹਨਾਂ ਨੇ ਆਪਣੇ ਘਰਦਿਆਂ ਘਰੇ, ਭਾਬੀ ਜੀ ਲੱਗਦੇ ਨੇ, ਉਹਨਾਂ ਨੂੰ ਫੋਨ ਕੀਤਾ ਤੇ ਇਹ ਹੁਣ ਸਾਨੂੰ ਆਹ ਦੋ ਚੂੜੀਆਂ ਤੇ ਇੱਕ ਆਹ ਹਾਰ ਤੇ ਦੋ ਕਾਂਟੇ ਇਹ ਸਾਨੂੰ ਇਹ ਸੰਭਾਲ ਰਹੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। Thank you.
Thank you.
ਤਹਿ ਦਿਲੋਂ। ਚਲੋ, ਇਹ ਸਾਡਾ ਸਮਾਨ ਆ। ਇਹ ਮੇਰਾ ਭਤੀਜ ਆ, ਉਹ ਬੰਦੇ ਨੇ ਚੋਰੀ ਕਰ ਲਈ ਇਹਨਾਂ ਦੇ ਘਰੋਂ। ਧਿਆਨ ਨਾਲ ਦੇਖ ਲਓ। ਤੇ ਇਹ ਬੰਦੇ ਨੇ ਚੋਰੀ ਕਰਕੇ ਆ ਵੀਰ ਉਹਨਾਂ ਦੀ ਦੁਕਾਨ ਤੇ, ਕੁਮਾਰ ਜਵੈਲਰ ਉਹਨਾਂ ਦੇ, ਇਹ ਵੇਚਣ ਆ ਗਿਆ। ਇਹਨਾਂ ਨੇ ਵਿਚਾਰਿਆਂ ਨੇ ਸਾਨੂੰ ਫੋਨ ਕੀਤਾ ਵੀ ਮਤਲਬ ਆਹ ਚੀਜ਼ਾਂ ਨੇ ਵੀ ਉਹ ਬੰਦਾ ਵੇਚ ਰਿਹਾ। ਇਹਨਾਂ ਨੇ ਆਪਣੇ ਘਰਦਿਆਂ ਘਰੇ, ਭਾਬੀ ਜੀ ਲੱਗਦੇ ਨੇ, ਉਹਨਾਂ ਨੂੰ ਫੋਨ ਕੀਤਾ ਤੇ ਇਹ ਹੁਣ ਸਾਨੂੰ ਆਹ ਦੋ ਚੂੜੀਆਂ ਤੇ ਇੱਕ ਆਹ ਹਾਰ ਤੇ ਦੋ ਕਾਂਟੇ ਇਹ ਸਾਨੂੰ ਇਹ ਸੰਭਾਲ ਰਹੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। Thank you.
Thank you.
ਤਹਿ ਦਿਲੋਂ।